ਪਾਣੀ ਆਇਆ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਰਜਿੰਦਰ ਸਿੰਘ ਭੰਗੂ। ਪਾਣੀ ਤੇ ਵੇਖੋ ਜੀ, ਤੁਹਾਡੇ ਸਾਹਮਣੇ ਆ ਕਿ ਜਿਹੜੀ ਇਹ ਕੁਦਰਤੀ ਆ, ਬਹੁਤ ਵੱਡੇ ਪੱਧਰ ਉੱਤੇ ਜਿਹੜੀ ਆ ਬਾਰਿਸ਼ ਚੱਲਣ ਡਈ ਆ ਤੇ ਅਜੇ ਇਹਦੇ ਜਿਹੜੇ ਸੰਕੇਤ ਕੋਈ ਚੰਗੇ ਨਹੀਂ ਲੱਗ ਰਹੇ ਜੀ। ਤੇ ਬਾਕੀ ਕਿਰਨ ਨਾਲੇ ਦੀ ਤੁਸੀਂ ਹਾਲਤ ਵੇਖ ਲਓ ਕਿ ਇਹਦੀ ਸਫਾਈ ਬੜੇ ਲੰਮੇ ਸਮੇਂ ਤੋਂ ਜਿਹੜੀ ਇਸੇ ਤਰ੍ਹਾਂ ਹੀ ਚੱਲਦਾ ਆਉਣ ਡਿਆ। ਹਾਂਜੀ, ਜੇ ਇਹਦੀ ਕਿਰਨ ਨਾਲੇ ਦੀ ਸਫਾਈ ਹੋਈ ਹੋਵੇ ਤੇ ਫਿਰ ਮੈਨੂੰ ਲੱਗਦਾ ਵਾ ਵੀ ਕੋਈ ਇੰਨੀ ਦਿੱਕਤ ਜਿਹੜੀ ਉਹ ਨਾ ਆਵੇ। ਹੁਣ ਇੱਥੇ ਬਹੁਤ ਜ਼ਿਆਦਾ ਬੂਟੀ ਚੜ੍ਹ ਜਾਂਦੀ ਆ ਤੇ ਬੂਟੀ ਪੁਲ ਦੇ ਨਾਲ ਲੱਗ ਗਈ ਸੀ। ਕੋਈ ਪ੍ਰਸ਼ਾਸਨ ਨੇ ਇਹਦੇ ਵੱਲ ਧਿਆਨ ਨਹੀਂ ਦਿੱਤਾ, ਕਿਸੇ ਨੇ ਧਿਆਨ ਨਹੀਂ ਦਿੱਤਾ। ਆਪ ਜ਼ਿਮੀਂਦਾਰਾਂ ਨੇ ਮਤਲਬ ਮਸ਼ੀਨ ਦਾ ਬੰਦੋਬਸਤ ਕਰਕੇ ਤੇ ਜਿਹੜੀ ਐ ਬੂਟੀ ਚੁਕਵਾਈ ਆ। ਤੇ ਅਜੇ ਵੀ ਮਤਲਬ ਜਿਹੜਾ ਵਾ ਪਾਣੀ ਹੁਣ ਇਹਦੇ ਨਾਲ ਲੱਗ ਗਿਆ ਵਾ ਤੇ ਡੇਰਿਆਂ ਦੇ ਉੱਤੇ ਵੀ ਪਾਣੀ ਜਿਹੜਾ ਉਹ ਤਕਰੀਬਨ ਪਹੁੰਚ ਗਿਆ ਵਾ ਸਾਰਿਆਂ ਦੇ ਵਿੱਚ। ਬੜੀ ਹਿੰਮਤ ਕਰਕੇ ਆਪੋ ਆਪਣਾ ਜਿਹੜਾ ਸਮਾਨ ਕੱਢ ਕੇ ਲੈ ਕੇ ਆਏ ਆ, ਆਪਣਾ ਡੰਗਰ ਵੱਛਾ ਕੱਢ ਕੇ ਲਿਆਂਦਾ ਵਾ। ਪਰ ਜੇ ਇਸੇ ਤਰ੍ਹਾਂ ਹੀ ਇਹ ਕੁਦਰਤੀ ਆਫਤ ਜੇ ਚੱਲਦੀ ਰਹੀ ਤੇ ਮੈਨੂੰ ਲੱਗਦਾ ਵਾ ਵੀ ਬਹੁਤ ਵੱਡੇ ਪੱਧਰ ਤੇ ਜਿਹੜੇ ਆ ਉਹ ਨੁਕਸਾਨ ਹੋਣ ਦੇ ਜਿਹੜੇ ਆ।
ਇਹ ਖੇਤੀਬਾੜੀ ਜਿਹੜੀ ਲੋਕਾਂ ਦੀ ਪੈਲੀਆਂ ਨੇ ਇੱਧਰ, ਖੇਤੀ ਦਾ ਕੰਮ ਜਿਹੜਾ ਲੋਕਾਂ ਝੋਨਾ ਲਾਇਆ, ਕਿੰਨਾ ਕੁ ਪ੍ਰਭਾਵਿਤ ਹੋ ਸਕਦਾ ਇਹਦੇ?
ਵੇਖੋ ਜੀ, ਤੇ ਮਤਲਬ ਬਹੁਤ ਵੱਡੇ ਪੱਧਰ ਤੇ ਕੋਈ 400-500 ਏਕੜ ਜਿਹੜਾ ਉਹ ਤੇ ਕਿਰਨ ਦੇ ਨਾਲ ਨਾਲ ਲੱਗਦਾ ਵਾ। ਬਾਕੀ ਚਲੋ, ਜੇ ਪਿੱਛੋਂ ਜੇ ਪਾਣੀ ਜ਼ਿਆਦਾ, ਅਗਰ ਦਰਿਆ ਦਾ ਪਾਣੀ ਆ ਜਾਂਦਾ ਤੇ ਫਿਰ ਤੇ ਉਹਦਾ ਕੋਈ ਲਿਮਟ ਹੀ ਕੋਈ ਨਹੀਂ ਗੀ। ਪਰ ਫਿਰ ਵੀ ਜੇ ਕਿਰਨ ਦੇ ਨਾਲ ਨਾਲ ਹੀ ਵੇਖਿਆ ਜਾਏ ਤੇ ਕੋਈ 400-500 ਏਕੜ ਜਿਹੜੀ ਆ ਉਹ ਝੋਨੇ ਦੀ ਜਿਹੜੀ ਆ ਬਰਬਾਦੀ ਹੋ ਸਕਦੀ ਆ।
ਕੀ ਕਰਨਾ ਚਾਹੀਦਾ ਸਰਕਾਰ ਨੂੰ ਇਹਦੇ ਪ੍ਰਤੀ?
ਵੇਖੋ ਜੀ, ਸਰਕਾਰਾਂ ਤੇ ਸੁੱਤੀਆਂ ਪਈਆਂ ਨੇ, ਸਰਕਾਰ ਕਰਦੀ ਕੱਖ ਨਹੀਂ। ਜੇ ਸਰਕਾਰ ਨੇ ਕੀਤਾ ਹੁੰਦਾ ਪਹਿਲਾਂ, ਇਹਦਾ ਕੋਈ ਨਾ ਕੋਈ ਬੰਦੋਬਸਤ ਕੀਤਾ ਹੁੰਦਾ, ਇਹ ਸੱਕੀ ਨਾਲੇ ਦੀ ਸਫਾਈ ਕੀਤੀ ਹੁੰਦੀ ਤੇ ਹੋ ਸਕਦਾ ਵਾ ਵੀ ਇੰਨੀ ਡਾਫ ਨਾ ਲੱਗੇ। ਤੇ ਸਰਕਾਰ ਨੇ ਅਜੇ ਤੱਕ ਤੇ ਕੀਤਾ ਕੋਈ ਨਹੀਂ ਤੇ ਨਾ ਸਾਨੂੰ ਇਹਨਾਂ ਤੋਂ ਕੋਈ ਆਸ ਹੀ ਵੀ ਇਹ ਕਰਨਗੇ, ਕਿਉਂਕਿ ਵਾਅਦਿਆਂ ਵੂਦਿਆਂ ਨਾਲ ਹੀ ਕੰਮ ਚਲਾ ਰਹੇ ਆ, ਬਾਕੀ ਇਨ ਗਰਾਊਂਡ ਇਹਨਾਂ ਦਾ ਕੱਖ ਨਹੀਂ ਗਾ ਜੀ ਬਿਲਕੁਲ। ਤੇ ਅਸੀਂ ਚਾਹੁੰਦੇ ਆ ਵੀ ਜੇ ਚੰਗਾ ਕੰਮ ਕਰਨ ਤੇ ਵਧੀਆ ਗੱਲ ਆ, ਪਰ ਕੋਈ ਲੱਗਦਾ ਨਹੀਂ ਆ। ਇਹਦੇ ਨਾਲ ਜ਼ਿਮੀਂਦਾਰੀ ਵੀ ਤੇ ਬਹੁਤ ਹਰ ਜਿਹੜੀ ਆ, ਇਹਦੇ ਨਾਲ ਪ੍ਰਭਾਵਿਤ ਹੋਏਗਾ ਜੀ। ਤੇ